ਸਤਿ ਸ਼੍ਰੀ ਅਕਾਲ, ਮੈਂ ਹਾਂ ਗੁਰਪ੍ਰੀਤ ਕੌਰ ਵਿਰਕ, ਤੁਸੀਂ ਦੇਖ ਰਹੇ ਹੋ ਕ੍ਰਿਸ਼ੀ ਜਾਗਰਣ ਦਾ ਖਾਸ ਐਪੀਸੋਡ। ਸਾਡੇ ਨਾਲ ਅੱਜ ਮੌਜੂਦ ਹਨ ਸਿਰਸਾ ਤੋਂ ਸੁਖਵਿੰਦਰ ਸਿੰਘ। ਸਿੱਧਾ ਉਹਨਾਂ ਕੋਲ ਚੱਲਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਉਹ ਕਦੋਂ ਤੋਂ ਖੇਤੀ ਕਰ ਰਹੇ ਹਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਤੁਸੀਂ ਕਦੋਂ ਤੋਂ ਖੇਤੀ ਕਰ ਰਹੇ ਹੋ?
ਮੈਂ ਸੰਨ ਬਹੱਤਰ ਦੇ ਵਿੱਚ ਮੈਟ੍ਰਿਕ ਕਰਨ ਤੋਂ ਬਾਅਦ ਖੇਤੀ ਵਿੱਚ ਚਲਾ ਗਿਆ ਸੀਗਾ। ਉਸ ਤੋਂ ਬਾਅਦ ਪਹਿਲਾਂ ਸਾਡੇ ਕੋਟਨ ਦੀ ਖੇਤੀ ਅਤੇ ਗੁਆਰ ਇਹ ਖੇਤੀ ਹੁੰਦੀ ਸੀ। ਧੀਰੇ ਧੀਰੇ ਕੋਟਨ ਦੀ ਖੇਤੀ ਦੇ ਵਿੱਚ ਸੁੰਡੀ ਆਉਣ ਲੱਗੀ, ਅਮਰੀਕਨ ਸੁੰਡੀ ਦਾ ਹਮਲਾ। ਉਸ ਤੋਂ ਬਾਅਦ ਬੀਟੀ ਕੋਟਨ ਆਇਆ, ਉਸਨੇ ਕਿਸਾਨਾਂ ਨੂੰ ਕਾਫੀ ਫਾਇਦਾ ਦਿੱਤਾ। ਬੀਟੀ ਕੋਟਨ ਵੀ ਚੰਗਾ ਚੱਲਦੀ ਰਹੀ। ਉਸ ਤੋਂ ਬਾਅਦ ਬੀਟੀ ਕੋਟਨ ਦੇ ਸੁੰਡੀ ਸਹਿਣਸ਼ੀਲਤਾ ਆ ਗਈ, ਗੁਲਾਬੀ ਸੁੰਡੀ ਨਾਲ ਸਾਨੂੰ ਬੀਟੀ ਕੋਟਨ ਛੱਡ ਕੇ ਹੁਣ ਸਾਨੂੰ ਧਾਨ ਦੀ ਖੇਤੀ 'ਚ ਜਾਣਾ ਪਿਆ ਅਤੇ ਸਰਦੀਆਂ 'ਚ ਅਸੀਂ ਸਬਜ਼ੀਆਂ ਦੀ ਖੇਤੀ ਕਰਦੇ ਹਾਂ, ਜਿਸ ਤਰ੍ਹਾਂ ਆਲੂ ਹੈ, ਮਿਰਚ ਹੈ, ਟਮਾਟਰ ਹੈ, ਗੋਭੀ ਹੈ, ਇਹਨਾਂ ਦੀ ਸਰਦੀ ਦੀ ਅਸੀਂ ਖੇਤੀ ਕਰਦੇ ਹਾਂ ਅਤੇ ਗੇਹੂੰ ਦੀ ਖੇਤੀ ਕਰਦੇ ਹਾਂ, ਉਹਨੂੰ ਅਸੀਂ ਘਟਾ ਤਾ ਹੈ ਅਤੇ ਕੋਟਨ ਦੀ ਛੱਡ ਕੇ ਅਸੀਂ ਧਾਨ ਦੀ ਖੇਤੀ ਕਰ ਰਹੇ ਹਾਂ ਹੁਣ। ਅਤੇ
ਤੇ ਸਰ, ਕਿੰਨੇ ਕਿੱਲੇ ਤੋਂ ਤੁਸੀਂ ਸ਼ੁਰੂ ਸ਼ੁਰੂਆਤ ਕੀਤੀ ਸੀ?
ਅਸੀਂ ਪਹਿਲਾਂ ਸਾਡੇ ਪਾਣੀ ਨਹੀਂ ਹੁੰਦਾ ਸੀ, ਸਾਨੂੰ ਬਹੱਤਰ ਦੇ ਵਿੱਚ ਟਿਊਬਵੈੱਲ ਲੱਗਣੇ ਸ਼ੁਰੂ ਹੋਏ। ਅਸੀਂ ਦਸ ਪੰਦਰਾਂ ਕਿੱਲਿਆਂ ਤੋਂ ਸ਼ੁਰੂ ਕਰੀ, ਹੁਣ ਅਸੀਂ ਤੀਹ ਕਿੱਲੇ ਏਕੜ ਦੀ ਖੇਤੀ ਕਰਦੇ ਹਾਂ। ਅਤੇ ਹੁਣ ਕਿਸਾਨ ਨੂੰ ਇੱਕ ਵੱਡੀ ਸਮੱਸਿਆ ਪਰਾਲੀ ਦੀ ਆ ਰਹੀ ਹੈ। ਪਿੱਛੇ ਤਿੰਨ ਚਾਰ ਸਾਲ ਪਰਾਲੀ ਸਾਡੀ ਮੁੱਲ ਵਿਕਦੀ, ਸਾਨੂੰ ਕੋਈ ਦਿੱਕਤ। ਇਸ ਸਾਲ ਪਰਾਲੀ ਨਾ ਵਿਕਣੇ ਕਰਕੇ ਕਿਸਾਨ ਨੂੰ ਪਰਾਲੀ ਦੀ ਬਹੁਤ ਜ਼ਿਆਦਾ, ਜਦੋਂ ਕਿ ਕਿਸਾਨ ਅੱਗ ਲਾ ਕੇ ਨਹੀਂ ਰਾਜੀ, ਕਿਸਾਨ ਚਾਹੁੰਦਾ ਵੀ ਸਾਡੀ ਪਰਾਲੀ ਬਚੇ, ਕਿਸੇ ਤਰ੍ਹਾਂ ਜਾਵੇ। ਗੱਠਾਂ ਵੀ ਬਣਵਾਈਆਂ ਸੀ, ਮਲਚਰ ਨਾਲ ਵੀ ਤਿਆਰ ਕਰੀ ਹੈ ਅਤੇ ਸੁਪਰ ਸੀਡਰ ਨਾਲ ਵੀ ਬਿਜਾਈ ਕਰੀ ਹੈ, ਲੇਕਿਨ ਚੌਦਾਂ ਇੱਕ ਦੀ ਪਰਾਲੀ ਜ਼ਿਆਦਾ ਹੋਣ ਕਰਕੇ ਕਿਸਾਨ ਨੂੰ ਇਹ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਉਸ ਨਾਲ ਕਿਸਾਨ ਦੀ ਬਿਜਾਈ ਜਿਵੇਂ ਸਬਜ਼ੀਆਂ ਦੀ ਵੀ ਲੇਟ ਹੁੰਦੀ ਹੈ ਅਤੇ ਗੇਹੂੰ ਦੀ ਵੀ ਲੇਟ ਹੁੰਦੀ ਹੈ। ਕਿਸਾਨ ਦੇ ਸਭ ਤੋਂ ਵੱਡੀ ਪਰਾਲੀ ਦੀ, ਕੋਈ ਕਿਸਾਨ ਨਹੀਂ ਚਾਹੁੰਦਾ ਮੈਂ ਅੱਗ ਲਾਵਾਂ। ਮੈਂ ਅਠਾਰਾਂ ਤੋਂ ਇਹ ਸੁਸਾਇਟੀ ਬਣਾ ਕੇ ਮਸ਼ੀਨਰੀ ਯੂਜ਼ ਕਰ ਰਿਹਾ। ਮੇਰੇ ਪਿੰਡ 'ਚ ਐਤਕੀ ਅੱਗ ਬਿਲਕੁਲ ਨਹੀਂ ਲੱਗੀ, ਲੇਕਿਨ ਫਿਰ ਵੀ ਕਿਸਾਨ ਨੂੰ ਐਤਕੀ ਦਿੱਕਤ ਬਹੁਤ ਆਈ, ਕਿਉਂਕਿ ਐਤਕੀ ਪਰਾਲੀ ਦੀ ਹੈ ਨਹੀਂ ਸੀ, ਮਾਰਕੀਟ ਹੈ ਨਹੀਂ ਸੀ। ਇਸ ਕਰਕੇ ਅਸੀਂ ਦੋ ਹਜ਼ਾਰ ਰੁਪਇਆ ਏਕੜ ਦਾ ਕਿਸਾਨ ਨੇ ਕੋਲੋਂ ਦੇ ਕੇ ਪਰਾਲੀ ਦੀਆਂ ਗੱਠਾਂ ਬਣਾਈਆਂ ਅਤੇ ਉਹਨੂੰ ਚੁਕਵਾਇਆ।
ਤੇ ਸਰ, ਵੈਸੇ ਤਾਂ ਕਹਿੰਦੇ ਆ ਨਾ ਕਿ ਪਰਾਲੀ ਨੂੰ ਤੁਸੀਂ ਅ, ਫ- ਖਾਦ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਪਰਾਲੀ ਨੂੰ ਤੇ ਖੇਤਾਂ 'ਚ ਵਿਛਾ ਲਓ, ਉਸ ਤੋਂ ਬਾਅਦ ਉਹਦੀ ਕਣਕ ਦੀ ਚ ਉਹਦੀ ਅ, ਬਿਜਾਈ ਕਰੋ।
ਉਹ ਜੀ ਅਸੀਂ ਹੈਪੀ ਸੀਡਰ ਨਾਲ ਕਰੀ ਸੀ, ਉਹਦੇ ਵਿੱਚ ਨਾ ਦੋ ਤਿੰਨ ਸਮੱਸਿਆ ਆਉਂਦੀ। ਇੱਕ ਤਾਂ ਚੂਹੇ ਦੀ ਬੜੀ ਸਮੱਸਿਆ ਆਉਣ ਲੱਗ ਗਈ ਹੈਪੀ ਸੀਡਰ, ਦੂਸਰਾ ਉਹਦੇ ਵਿੱਚ ਕਿਸਾਨ ਨੂੰ ਪਾਣੀ ਲਾਉਣ ਦੇ ਵਿੱਚ ਜਿਸ ਤਰ੍ਹਾਂ ਲਾਈਟ ਦਾ ਕਿਆਰੇ ਛੋਟੇ ਕਰਕੇ ਥੋੜ੍ਹਾ ਹੈਪੀ ਸੀਡਰ ਕਾਮਯਾਬ ਹੈ। ਮੈਂ ਫਰੀ ਦੇ ਰਿਹਾ ਦੋ ਸਾਲਾਂ ਤੋਂ ਕਿਸਾਨਾਂ ਨੂੰ, ਮੇਰੇ ਹੈਪੀ ਸੀਡਰ ਨਾਲ ਸੌ ਏਕੜ ਦੀ ਬਿਜਾਈ ਹੁੰਦੀ ਹੈ, ਕਰ ਰਹੇ ਉਹ ਵੀ ਚੱਲ ਰਹੀ ਹੈ, ਲੇਕਿਨ ਇਹਦਾ ਪ੍ਰੋਸੀਜਰ ਬੜਾ ਲੰਮਾ ਹੈ, ਮਤਲਬ ਟਾਈਮ ਜ਼ਿਆਦਾ ਲੱਗਦਾ ਕਿਸਾਨ ਨੂੰ, ਤੇਲ ਡੀਜ਼ਲ ਬਹੁਤ ਬਾਲ ਕੇ ਸਮੱਸਿਆ ਆਉਂਦੀ ਹੈ ਇਹਦੇ। ਅਗਰ ਇਹ ਸਰਕਾਰ ਉੱਥੇ ਸਾਡੇ ਸਰਸਾ ਡਿਸਟ੍ਰਿਕਟ ਕੋਈ ਪਰਾਲੀ ਦੀ ਫੈਕਟਰੀ ਲਾ ਦੇ ਤਾਂ ਕਿਸਾਨ ਦੀ ਉਹ ਗੱਠਾਂ ਵਿਕਣ ਲੱਗ ਜਾਂਦਾ, ਕਿਸਾਨ ਨੂੰ ਦਿੱਕਤ ਨਾ ਆਵੇ।
ਪਰ ਸ- ਕਿਸਾਨ ਤੇ ਇਦਾਂ ਵੀ ਕਰਦੇ ਆ ਨਾ ਕਿ ਜਦੋਂ ਅਸੀਂ ਪਰਾਲੀ ਯੂਜ਼ ਕਰਦੇ ਹਾਂ, ਪੂਰੇ ਪ- ਉਹਨੂੰ ਵਰਤਦੇ ਹਾਂ, ਤੇ ਪਰਾਲੀ ਇੱਕ ਵਰਤਣ ਤੋਂ ਬਾਅਦ ਖਾਦਾਂ ਦੀ ਥੋੜ੍ਹੀ ਕਟੌਤੀ ਹੋ ਜਾਂਦੀ ਹੈ।
ਬਿ- ਬਿਲਕੁਲ ਇਹ ਤੁਹਾਡੀ ਗੱਲ ਸਹੀ ਹੈ। ਖਾਦ ਦੀ ਕਟੌਤੀ ਜਿੱਥੇ ਅਸੀਂ ਵਾਹੁੰਦੇ ਹਾਂ, ਲੇਕਿਨ ਦੀ ਜ਼ਮੀਨ ਦਾ ਕਲਰ ਵੀ ਖਤਮ ਹੁੰਦਾ ਹੈ, ਪਾਣੀ ਦੀ ਕਮ- ਖਾਦ ਦੀ ਵੀ ਸ- ਹੁੰਦੀ ਹੈ, ਲੇਕਿਨ ਇਹਦੇ ਵਾਹੁਣ ਵਾਸਤੇ ਕਿਸਾਨ ਨੂੰ ਵੱਡੇ ਟਰੈਕਟਰ ਚਾਹੀਦੇ ਆ, ਵੱਡੇ ਸੰਦ ਚਾਹੀਦੇ ਆ, ਕਿਸਾਨ ਨੂੰ ਉਪਲਬਧ ਕਰਨੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ।
ਪਰ ਸਰਕਾਰ, ਜਿਵੇਂ ਤੁਸੀਂ ਕਹਿ ਰਹੇ ਹੋ, ਸਰਕਾਰ ਤੇ ਤੁਹਾਨੂੰ ਇਹ ਵੀ ਦੇ ਰਹੀ ਹੈ ਕਿ ਅ, ਕਿਰਾਏ ਤੇ ਮਸ਼ੀਨਰੀ ਵੀ ਦੇ ਰਹੀ ਹੈ।
ਮ- ਮਿਲਦੀ ਹੈ, ਲੇਕਿਨ ਉਹਦੇ 'ਚ ਨਾ ਪ੍ਰਕਿਰਿਆ ਜ਼ਿਆਦਾ ਲੰਮੀ ਹੈ। ਮਿਲ ਰਹੀ ਹੈ, ਜਿਸ ਤਰ੍ਹਾਂ ਕਹਿੰਦੇ ਜੀ ਅੱਸੀ ਪਰਸੈਂਟ ਸਬਸਿਡੀ, ਪਰ ਉਹ ਅੱਸੀ ਨਹੀਂ, ਉਹ ਕਿਸਾਨ ਕੋਲੇ ਸੱਤਰ ਰਹਿ ਜਾਂਦੀ, ਕਿਉਂਕਿ ਉਹਦੇ ਵਿੱਚ ਜੀ ਐਸ ਟੀ ਨਹੀਂ ਹੁੰਦਾ ਉਸ 'ਤੇ। ਦੂਸਰਾ, ਉਹਨਾਂ ਦੇ ਰੇਟ ਜਦੋਂ ਸਬਸਿਡੀ 'ਤੇ ਆਉਂਦੇ, ਉਹਨਾਂ ਦੇ ਰੇਟ ਉੱਚੇ ਹੋ ਜਾਂਦੇ, ਕਿਸਾਨ ਨੂੰ ਮਹਿੰਗੇ ਪੈਂਦੇ ਆ ਸਮਾਨ। ਮੰਨ ਲਓ ਉਹਦੀ ਸਬਸਿਡੀ ਕਿਸਾਨ ਕੋਲੇ ਮਸਾਂ ਹੀ ਚਾਲੀ ਪਰਸੈਂਟ ਹੀ ਰਹਿ ਜਾਂਦੀ ਹੈ, ਅੱਸੀ ਦੀ ਬਜਾਏ ਕਿਹਾ ਅੱਸੀ ਜਾਂਦਾ, ਲੇਕਿਨ ਕਿਸਾਨ 'ਤੇ ਪਹੁੰਚਦੇ ਪਹੁੰਚਦੇ ਚਾਲੀ ਪਰਸੈਂਟ ਹੀ ਸਬਸਿਡੀ ਰਹਿ ਜਾਂਦੀ। ਇਹ ਕਾਰਨ ਹੈ। ਬਾਕੀ ਸਾਨੂੰ ਇੱਕ ਸੀ ਆਈ ਆਈ ਏ ਨੇ ਵੀ ਸਾਡੇ ਸੰਦ ਉਪਲਬਧ ਕਰਾਏ ਹੈ, ਉਪਰਾਵਾ ਨੇ ਵੀ ਕਰਵਾਏ ਆ, ਕਰਵਾ ਰਹੀਆਂ ਕਈ ਕੰਪਨੀਆਂ, ਕਿਸਾਨ ਕਰ ਰਿਹਾ, ਲੇਕਿਨ ਥੋੜ੍ਹੇ ਲੈਵਲ 'ਤੇ ਹੋ ਰਿਹਾ, ਹਜੇ ਚਾਲੀ ਕੁ ਪਰਸੈਂਟ ਹੀ ਹੈ, ਸੱਠ ਪਰਸੈਂਟ ਕਿਸਾਨਾਂ ਦੇ ਕੋਲੇ ਕਮੀ ਹੈ ਸੰਦਾਂ।
ਤੇ ਸਰ, ਤੁਸੀਂ ਇੰਨੇ ਵੱਡੇ ਲੈਵਲ ਤੇ ਖੇਤੀ ਕਰ ਰਹੇ ਹੋ, ਕਿਸ ਨੂੰ ਰੁਜ਼ਗਾਰ ਵੀ ਦਿੱਤਾ ਹੋਇਆ ਤੁਸੀਂ?
ਹਾਂਜੀ, ਰੁਜ਼ਗਾਰ ਤਾਂ ਮੇਰੇ ਲਗਭਗ ਘੱਟੋ ਘੱਟ ਪੰਦਰਾਂ ਵੀਹ ਆਦਮੀ ਰੁਜ਼ਗਾਰ 'ਤੇ ਹੀ ਰਹਿੰਦੇ ਆ। ਸਬਜ਼ੀ ਸਰਦੀ ਸਰਦੀ ਮੇਰੇ ਕੋਲ ਸੌ ਆਦਮੀ ਨੂੰ ਰੁਜ਼ਗਾਰ ਦਿੰਦਾ ਮੈਂ, ਕਿਉਂਕਿ ਆਲੂ ਨੂੰ ਇਕੱਠਾ ਕਰਨਾ, ਭਰਨਾ, ਮਿਰਚ ਤੋੜਨੀ, ਪੂਰੀ ਸਰਦੀ ਮੇਰੇ ਕੋਲ ਸੌ ਆਦਮੀ ਨੂੰ ਮੈਂ ਕੰਮ ਦੇ ਰਿਹਾ। ਉਹ ਰੁਜ਼ਗਾਰ ਦਾ ਸਿਸਟਮ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ, ਲੇਕਿਨ ਸਬਜ਼ੀ ਦੀ ਮਾਰਕੀਟਿੰਗ ਥੋੜ੍ਹੀ ਦਿੱਕਤ ਹੈ ਅਤੇ ਕਿਸਾਨ ਨੂੰ ਉਹਦਾ ਕਰਕੇ ਲੋਸ ਹੁੰਦਾ।
ਤੇ ਮਾਰਕੀਟਿੰਗ ਵਾਸਤੇ ਤੁਸੀਂ ਕੀ ਉਪਰਾਲੇ ਕਰਦੇ ਹੋ?
ਮਾਰਕੀਟ ਮੰਡੀਆਂ 'ਚ ਹੀ ਭੇਜਦੇ ਹਾਂ ਜੀ ਅਸੀਂ। ਜਿਸ ਤਰ੍ਹਾਂ ਸਾਡੇ ਨਜ਼ਦੀਕ ਰਾਜਸਥਾਨ ਹੈ, ਆਲੂ ਤਾਂ ਸਾਡਾ ਜ਼ਿਆਦਾ ਰਾਜਸਥਾਨ ਜਾਂਦਾ ਹੈ, ਜਾਂ ਜਿਸ ਤਰ੍ਹਾਂ ਮਿਰਚ ਹੈ, ਇਹ ਵੀ ਮੰਡੀਆਂ 'ਚ ਹੀ ਡੇਲੀ ਭੇਜਣੀ ਪੈਂਦੀ।
ਠੀਕ ਹੈ। ਤੇ ਸ- ਸਰ, ਤੁਹਾਡੇ ਜਿਵੇਂ ਇੱਧਰ ਅੱਗੇ ਬ- ਬੇਟੇ ਹੈ, ਬੱਚੇ ਹੈ, ਉਹ ਵੀ ਇਸ ਕੰਮ 'ਚ ਲੱਗੇ ਹੋਏ ਹੈ?
ਹਾਂ, ਮੇਰਾ ਬੇਟਾ ਹੁਣ ਮੇਰਾ ਬੇਟਾ ਹੀ ਵਾਹੀ ਕਰਾ ਰਿਹਾ, ਉਹਨੇ ਬੀ ਏ ਕਰੀ ਹੈ, ਉਸ ਤੋਂ ਬਾਅਦ ਉਹ ਵੀ ਵਾਹੀ 'ਚ ਹੀ ਹੈ। ਇੱਕ ਬੇਟਾ ਹੈ, ਉਹ ਵਾਹੀ 'ਤੇ ਹੀ ਚੱਲ ਰਿਹਾ ਹੈ। ਵਾਹੀ ਦੀ ਖੇਤੀ ਨੂੰ ਚੰਗੀ ਹੈ, ਲੇਕਿਨ ਕਿਸਾਨ ਨੂੰ ਇੱਕ ਤਾਂ ਹੁਣ ਲੇਬਰ ਦੀ ਦਿੱਕਤ ਆਉਣ ਲੱਗ ਗਈ, ਦੂਸਰੀ ਖਰਚੇ ਬਹੁਤ ਵੱਧ ਗਏ, ਬੱਚਤਾਂ ਘੱਟ ਗਈਆਂ, ਇਸ ਕਰਕੇ ਵਾਹੀ ਨੂੰ ਅੱਗੇ ਬੱਚੇ ਜਾ ਨਹੀਂ ਰਹੇ। ਬੱਚੇ ਆਂਦੇ ਵੀ ਨੌਕਰੀ ਪੇਸ਼ੇ ਜ਼ਿਆਦਾ ਕਮਾਈ ਹੈ, ਉੱਧਰ ਨੂੰ ਜਾ ਰਹੇ ਕਿ ਉਹਨਾਂ ਨੂੰ ਸਹੂਲਤਾਂ ਵੀ ਜ਼ਿਆਦਾ ਹੈ, ਬੀਮੇ, ਮੈਡੀਕਲ ਫਰੀ। ਕਿਸਾਨ ਨੂੰ ਇਹ ਚੀਜ਼ਾਂ ਹੈ ਨਹੀਂ, ਮੈਡੀਕਲ ਫਰੀ ਹੈ ਨਹੀਂ। ਜਿਸ ਤਰ੍ਹਾਂ ਆਯੁਸ਼ਮਾਨ ਕਾਰਡ ਆਇਆ, ਉਹ ਵੀ ਕਿਸਾਨ ਦੇ ਐਡਾ ਕੰਮ ਨਹੀਂ ਆ ਰਿਹਾ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਕੀ ਮੰਗ ਹੈ?
ਸਰਕਾਰ ਨੂੰ ਮੈਂ ਤਾਂ ਇਹੀ ਮੰਗ ਹੈ ਵੀ ਜਿਹੜਾ ਆਹ ਆਯੁਸ਼ਮਾਨ ਕਾਰਡ ਹੈ ਨਾ, ਇਹਦੀ ਲਿਮਟ ਵਧਾਈ ਅਤੇ ਕਿਸਾਨ ਨੂੰ ਵੀ ਉਸੇ ਤਰ੍ਹਾਂ, ਜਿਸ ਤਰ੍ਹਾਂ ਮੁਲਾਜ਼ਮਾਂ ਦਾ ਹਰ ਇਲਾਜ ਫਰੀ ਹੁੰਦਾ, ਕਿਸਾਨ ਦਾ ਵੀ ਉਸੇ ਤਰ੍ਹਾਂ ਹੋਣਾ ਚਾਹੀਦਾ। ਕਿਸਾਨ ਕੋਲ ਇੰਨੀ ਕੋਸਟ ਨਹੀਂ ਹੁੰਦੀ, ਕਿਸਾਨ ਨੂੰ ਇਲਾਜ ਦੀ ਬਹੁਤ ਨੁਕਸਾਨ ਹੁੰਦਾ। ਸਭ ਤੋਂ ਵੱਡਾ ਕਿਸਾਨ ਦੇ ਇਹੀ ਦਿੱਕਤ ਹੈ। ਬਾਕੀ ਦਾ ਚੱਲਦਾ ਰਹਿੰਦਾ ਉੱਚਾ ਨੀਵਾਂ, ਪਰ ਇਹ ਇਲਾਜ ਵਾਲਾ ਹੋਣਾ ਚਾਹੀਦਾ ਇਸ ਚੀਜ਼ ਦਾ।
ਸਰ, ਜਿਵੇਂ ਹੁਣ Krishi Jagran Millionaire Farmer of India awards ਕਰਵਾ ਰਿਹਾ ਹੈ, ਤਾਂ ਦੂਸਰਾ ਸਾਲ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਕਿੱਦਾਂ ਦਾ ਲੱਗਾ ਹੈ ਉਪਰਾਲਾ?
ਇਹ ਉਪਰਾਲਾ ਬਹੁਤ ਵਧੀਆ ਹੋਣਾ ਹਰ ਸਾਲ ਚਾਹੀਦਾ, ਲੇਕਿਨ ਸਾਨੂੰ ਥੋੜ੍ਹਾ ਜਿਹਾ ਗਿਆਨ ਘੱਟ ਸੀ। ਇੱਥੇ ਮੇਲੇ 'ਤੇ ਆ ਕੇ ਗਿਆਨ, ਕੋਈ ਵੀ ਮੇਲਾ ਜਾਂ ਹੁੰਦਾ ਉਹਦੇ ਕਿਸਾਨ ਆਉਂਦਾ ਤਾਂ ਉਹਨੂੰ ਜਾ ਜਾਣਕਾਰੀ ਮਿਲਦੀ ਹੈ। ਸਾਨੂੰ ਐਤਕੀ ਇੱਥੇ ਆਏ ਤੋਂ ਹੀ ਜਾਣਕਾਰੀ ਮਿਲੀ ਹੈ, ਪਹਿਲਾਂ ਘੱਟ ਜਾਣਕਾਰੀ ਸੀ। ਇਹ ਹੋਣਾ ਚਾਹੀਦਾ।
Thank you sir, ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਾਡੇ ਨਾਲ ਅ, ਸਿਰਸਾ ਤੋਂ ਸੁਖਵਿੰਦਰ ਸਿੰਘ ਸਰ। ਇੱਕ ਨਵੇਂ ਕਿਸਾਨ ਨਾਲ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।